ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਰਜੈਂਸੀ ਫਿਲਮ ਨਹੀਂ ਲੱਗਣ ਦੇਵਾਂਗੇ। ਐਮਰਜੈਂਸੀ ਬੋਲੇ ਸੋ ਨਿਹਾਲ। ਕੰਗਨਾ ਰਣੌਤ ਮੁਰਦਾਬਾਦ, ਕੰਗਨਾ ਰਣੌਤ ਮੁਰਦਾਬਾਦ। ਐਮਰਜੈਂਸੀ ਫਿਲਮ ਬੰਦ ਕਰੋ, ਐਮਰਜੈਂਸੀ ਫਿਲਮ ਬੰਦ ਕਰੋ। ਸਿੱਖਾਂ ਨਾਲ ਧੱਕਾ ਬੰਦ ਕਰੋ, ਸਿੱਖਾਂ ਨਾਲ ਧੱਕਾ।
ਕੰਗਣਾ ਰਣੌਤ ਦੀ ਫਿਲਮ ਐਮਰਜੰਸੀ ਅੱਜ ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਦਿਨ ਹੀ ਇਸ ਫਿਲਮ ਦਾ ਵਿਰੋਧ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖਿਆ ਗਿਆ ਸੀ ਕਿ ਇਹ ਫਿਲਮ ਪੰਜਾਬ ਦੇ ਵਿੱਚ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਵੇਗੀ। ਦੂਜੇ ਪਾਸੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਸਿਨੇਮਾ ਘਰਾਂ ਦੇ ਬਾਹਰ ਆਪਣਾ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਇਹ ਕੰਗਣਾ ਰਣੌਤ ਦੀ ਫਿਲਮ ਐਮਰਜੰਸੀ ਰਿਲੀਜ਼ ਨਾ ਹੋਣ ਦਿੱਤੀ ਜਾਵੇ। ਦੂਜੇ ਪਾਸੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਫਿਲਮੀ ਅਦਾਕਾਰ ਕੰਗਣਾ ਰਣੌਤ ਸ਼ੁਰੂ ਤੋਂ ਹੀ ਪੰਜਾਬ ਖਿਲਾਫ ਬੋਲਦੀ ਆਈ ਹੈ ਤੇ ਫਿਲਮ ਨੂੰ ਬੰਦ ਕਰਵਾਉਣ ਦੇ ਲਈ ਪਿਛਲੇ ਦਿਨੀ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਨਾਲ ਵੀ ਐਸਜੀਪੀਸੀ ਦੇ ਵਫਦ ਵੱਲੋਂ ਮੁਲਾਕਾਤ ਕੀਤੀ ਗਈ ਸੀ ਤੇ ਹੁਣ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਵੀ ਵਿਸ਼ਵਾਸ ਦਿਵਾਇਆ ਕਿ ਇਸ ਫਿਲਮ ਨੂੰ ਬੰਦ ਕਰਵਾਉਣ ਦੇ ਲਈ ਉਹ ਗ੍ਰਹਿ ਮੰਤਰਾਲਿਆ ਨਾਲ ਵੀ ਗੱਲਬਾਤ ਕਰਨਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਫਿਲਮ ਪੰਜਾਬ ਦੇ ਵਿੱਚ ਉਹ ਕਿਤੇ ਵੀ ਰਿਲੀਜ਼ ਨਹੀਂ ਹੋਣ ਦੇਣਗੇ। ਦੂਜੇ ਪਾਸੇ ਏਸੀਪੀ ਗਗਨਦੀਪ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਪੀਵੀਆਰ ਸਿਨੇਮੇ ਦੇ ਮੈਨੇਜਰ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਐਮਰਜੈਂਸੀ ਫਿਲਮ ਇਸ ਸਿਨੇਮਾ ਘਰ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਵੇਗੀ ਤੇ ਅੱਜ ਦੇ ਫਿਲਮ ਦੇ ਸਾਰੇ ਸ਼ੋਅ ਵੀ ਬੰਦ ਪਹਿਲਾਂ ਤੋਂ ਹੀ ਕੀਤੇ ਗਏ ਨੇ।
ਨਹੀਂ ਨਹੀਂ, ਸਾਰੇ ਆਉਂਦੇ।
ਵਿੱਚ ਮੈਦਾਨੇ ਜੰਗ ਦੇ ਸਤਿਗੁਰਾਂ ਤੇਗ ਦੇ ਜੌਹਰ ਵਿਖਾਏ, ਵਿੱਚ ਮੈਦਾਨ ਤੇਗ ਦੇ ਜੌਹਰ ਵਿਖਾਏ। ਉਸ ਨੂੰ ਵੇਖ ਕੇ ਸ਼ੇਰ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ, ਉਸ ਨੂੰ ਵੇਖ ਸ਼ੇਰ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ। ਤਿਆਗ ਮੱਲ ਤੋਂ ਤੇਗ ਬਹਾਦਰ, ਤਿਆਗ ਮੱਲ ਤੋਂ ਤੇਗ ਬਹਾਦਰ, ਕਹਿ ਗਿਆ ਆਪ ਜ਼ਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਘੋੜੇ ਦੇ ਵਿੱਚ ਬੰਦਗੀ ਕਰ ਰਹੇ ਦੀਨ ਦੁਨੀ ਦੇ ਵਾਲੀ। ਘੋੜੇ ਦੇ ਵਿੱਚ ਬੰਦਗੀ ਕਰ ਰਹੇ ਦੀਨ ਦੁਨੀ ਦੇ ਵਾਲੀ। ਮੱਖਣ ਸ਼ਾਹ ਨੇ ਦਰਸ਼ਨ ਕੀਤੇ, ਵੇਖੀ ਜੋਤ ਨਿਰਾਲੀ।